ਸਤਿ ਸ੍ਰੀ ਅਕਾਲ ਦੋਸਤੋ, ਮੈਂ ਨੀਰਜ ਵਰਮਾ ਤੁਹਾਡਾ ਸਵਾਗਤ ਕਰਦਾ ਹਾਂ ਆਪਣੇ ਚੈਨਲ punjabi story teller ਵਿੱਚ। ਦੋਸਤੋ, ਸਾਲ 2022 ਵਿੱਚ ਉਰਵਸ਼ੀ ਵੈਸ਼ਨਵ ਆਪਣੇ ਭਰਾ ਪਾਰਸ ਅਤੇ ਚਚੇਰੇ ਭਰਾ ਜਤਿੰਦਰ ਦੇ ਨਾਲ ਨਵੀਂ ਮੁੰਬਈ ਦੇ ਕੋਪਰ ਖੈਰਾਣੇ ਦੇ ਸੈਕਟਰ 19 ਵਿੱਚ ਰਹਿੰਦੇ ਸਨ। 27 ਸਾਲ ਦੀ ਉਰਵਸ਼ੀ ਵੈਸ਼ਨਵ ਰਾਜਸਥਾਨ ਦੇ ਬੂੰਦੀ ਜ਼ਿਲ੍ਹੇ ਦੀ ਦਇਆਨੰਦ ਕਲੋਨੀ ਦੀ ਰਹਿਣ ਵਾਲੀ ਸੀ, ਪਰ ਪਿਛਲੇ 7 ਸਾਲਾਂ ਤੋਂ ਉਹ ਆਪਣੇ ਭਰਾਵਾਂ ਦੇ ਨਾਲ ਨਵੀਂ ਮੁੰਬਈ ਵਿੱਚ ਹੀ ਰਹਿੰਦੀ ਸੀ। ਉਰਵਸ਼ੀ ਵੈਸ਼ਨਵ ਮੁੰਬਈ ਦੇ ਸੋਨਾ ਰੈਸਟੋਰੈਂਟ ਐਂਡ ਬਾਰ ਵਿੱਚ ਵੇਟਰ ਦੇ ਤੌਰ ਤੇ ਕੰਮ ਕਰਦੀ ਸੀ। ਉਸ ਦੀ ਸੈਲਰੀ ਵੀ ਠੀਕ-ਠਾਕ ਸੀ। ਉਸ ਦੇ ਕੋਲ ਆਪਣੀ ਇੱਕ ਬਲੈਨੋ ਕਾਰ ਸੀ। ਉਹ ਰੋਜ਼ ਦੇ ਵਾਂਗ 13 ਦਸੰਬਰ 2022 ਦੀ ਸਵੇਰ 9 ਵਜੇ ਆਪਣੀ ਬਲੈਨੋ ਕਾਰ ਵਿੱਚ ਜੌਬ ਦੇ ਲਈ ਰੈਸਟੋਰੈਂਟ ਜਾਂਦੀ ਹੈ। ਉਸ ਦਿਨ ਉਰਵਸ਼ੀ ਦੇ ਨਾਲ ਉਸ ਦਾ ਇੱਕ ਦੋਸਤ ਵੀ ਸੀ, ਜਿਸ ਦਾ ਨਾਮ ਰਿਆਜ਼ ਖਾਨ ਸੀ। ਉਸ ਦਿਨ ਉਰਵਸ਼ੀ ਦੀ ਗੱਡੀ ਉਸ ਦਾ ਦੋਸਤ ਰਿਆਜ਼ ਖਾਨ ਚਲਾ ਰਿਹਾ ਸੀ। ਉਰਵਸ਼ੀ ਨੂੰ ਰੈਸਟੋਰੈਂਟ ਅੱਗੇ ਡਰੌਪ ਕਰਕੇ ਰਿਆਜ਼ ਉਸ ਦੀ ਗੱਡੀ ਲੈ ਕੇ ਚਲਾ ਗਿਆ। ਰਿਆਜ਼ ਸ਼ਾਮ ਨੂੰ ਹਨੇਰਾ ਹੋਣ ਤੋਂ ਬਾਅਦ ਫਿਰ ਤੋਂ ਉਰਵਸ਼ੀ ਦੇ ਘਰ ਪਹੁੰਚ ਗਿਆ। ਉਸ ਨੇ ਉਰਵਸ਼ੀ ਦੇ ਭਰਾ ਪਾਰਸ ਨੂੰ ਕਿਹਾ ਕਿ ਉਸ ਦੇ ਸਿਰ ਵਿੱਚ ਬਹੁਤ ਦਰਦ ਹੋ ਰਿਹਾ ਹੈ, ਇਸ ਲਈ ਉਹ ਉਸ ਨੂੰ ਕਾਫੀ ਬਣਾ ਕੇ ਪਿਲਾ ਦੇਵੇ। ਪਾਰਸ ਨੇ ਉਸ ਨੂੰ ਕਾਫੀ ਬਣਾ ਕੇ ਪਿਲਾਈ ਅਤੇ ਉਹ ਕਾਫੀ ਪੀ ਕੇ ਚਲਾ ਗਿਆ। ਪਰ ਪਾਰਸ ਆਪਣੀ ਭੈਣ ਉਰਵਸ਼ੀ ਦੇ ਫੋਨ ਦਾ ਇੰਤਜ਼ਾਰ ਕਰ ਰਿਹਾ ਸੀ। ਅਸਲ ਵਿੱਚ ਸ਼ਾਮੀ 5 ਵਜੇ ਹਮੇਸ਼ਾ ਉਰਵਸ਼ੀ ਆਪਣੇ ਭਰਾ ਨੂੰ ਫੋਨ ਕਰਕੇ ਦੱਸਦੀ ਸੀ ਕਿ ਉਸ ਦੀ ਡਿਊਟੀ ਖਤਮ ਹੋ ਗਈ ਹੈ, ਜਿਸ ਤੋਂ ਬਾਅਦ ਪਾਰਸ ਆਪਣੀ ਭੈਣ ਉਰਵਸ਼ੀ ਨੂੰ ਲੈਣ ਲਈ ਚਲੇ ਜਾਂਦਾ ਸੀ। ਕਦੇ-ਕਦੇ ਉਰਵਸ਼ੀ ਦਾ ਦੋਸਤ ਰਿਆਜ਼ ਵੀ ਉਸ ਨੂੰ ਲੈਣ ਆ ਜਾਂਦਾ ਸੀ। ਪਰ 13 ਦਸੰਬਰ ਦੀ ਸ਼ਾਮੀ ਉਰਵਸ਼ੀ ਦਾ ਫੋਨ ਨਹੀਂ ਆਇਆ। ਹੌਲੀ-ਹੌਲੀ ਸਮੇਂ ਬੀਤਦਾ ਗਿਆ ਅਤੇ ਫਿਰ ਸ਼ਾਮ ਤੋਂ ਰਾਤ ਹੋਣ ਲੱਗ ਪਈ, ਪਰ ਉਰਵਸ਼ੀ ਆਪਣੇ ਘਰ ਨਹੀਂ ਮੁੜੀ ਅਤੇ ਜਦੋਂ ਉਸ ਦੇ ਭਰਾ ਪਾਰਸ ਨੇ ਉਸ ਨੂੰ ਫੋਨ ਕੀਤਾ ਤਾਂ ਉਸ ਨੇ ਫੋਨ ਨਹੀਂ ਚੱਕਿਆ। ਉਰਵਸ਼ੀ ਦੇ ਜੀਜਾ ਵੀ ਮੁੰਬਈ ਵਿੱਚ ਹੀ ਰਹਿੰਦੇ ਸੀ। ਉਸ ਦੇ ਭਰਾ ਪਾਰਸ ਨੇ ਉਸੇ ਵੇਲੇ ਆਪਣੇ ਜੀਜੇ ਨੂੰ ਫੋਨ ਕੀਤਾ ਅਤੇ ਦੱਸਿਆ ਕਿ ਉਰਵਸ਼ੀ ਹਜੇ ਤੱਕ ਘਰ ਨਹੀਂ ਮੁੜੀ ਹੈ। ਇਸ ਗੱਲ ਦਾ ਪਤਾ ਚੱਲਦੇ ਹੀ ਉਸ ਦੇ ਜੀਜਾ ਵੀ ਪਾਰਸ ਦੇ ਕੋਲ ਪਹੁੰਚ ਗਏ। ਇਸ ਤੋਂ ਬਾਅਦ ਪਾਰਸ ਨੇ ਰਿਆਜ਼ ਨੂੰ ਵੀ ਫੋਨ ਕੀਤਾ ਅਤੇ ਉਰਵਸ਼ੀ ਦੇ ਲਾਪਤਾ ਹੋਣ ਦੀ ਖਬਰ ਦਿੱਤੀ। ਰਿਆਜ਼ ਵੀ ਘਬਰਾ ਗਿਆ। ਇਸ ਤੋਂ ਬਾਅਦ ਉਹ ਲੋਕ ਮਿਲ ਕੇ ਉਰਵਸ਼ੀ ਨੂੰ ਲੱਭਣਾ ਸ਼ੁਰੂ ਕਰ ਦਿੰਦੇ ਹਨ। 14 ਦਸੰਬਰ ਨੂੰ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਵਿੱਚ ਪਨਵੇਲ ਤਾਲੁਕਾ ਇਲਾਕੇ ਦੇ ਕੁਝ ਲੋਕੀ ਆਪਣੀ ਗੱਡੀ ਨਦੀ ਦੇ ਪੁਲ ਉੱਪਰੋਂ ਲੈ ਕੇ ਜਾ ਰਹੇ ਸਨ, ਪਰ ਉਦੋਂ ਹੀ ਅਚਾਨਕ ਉਹਨਾਂ ਲੋਕਾਂ ਨੇ ਵੇਖਿਆ ਕਿ ਪੁਲ ਦੇ ਥੱਲੇ ਪਿੱਲਰ ਦੇ ਲਾਗੇ ਇੱਕ ਲਾਸ਼ ਤੈਰ ਰਹੀ ਹੈ। ਉਹਨਾਂ ਲੋਕਾਂ ਨੇ ਉਸ ਵੇਲੇ ਇਸ ਦੀ ਖਬਰ ਪਨਵੇਲ ਪੁਲਿਸ ਨੂੰ ਦਿੱਤੀ ਅਤੇ ਕੁਝ ਦੇਰ ਵਿੱਚ ਹੀ ਪਨਵੇਲ ਪੁਲਿਸ ਉੱਥੇ ਪਹੁੰਚ ਗਈ ਅਤੇ ਜਦੋਂ ਬਾਹਰ ਕੱਢ ਕੇ ਵੇਖਿਆ ਜਾਂਦਾ ਹੈ ਤਾਂ ਇਹ ਕਿਸੇ ਕੁੜੀ ਦੀ ਲਾਸ਼ ਸੀ, ਜਿਸ ਦੀ ਉਮਰ ਲਗਭਗ 25-30 ਸਾਲ ਦੇ ਆਸੇ-ਪਾਸੇ ਸੀ। ਇਸ ਤੋਂ ਬਾਅਦ ਪੁਲਿਸ ਵਾਲੇ ਸਭ ਤੋਂ ਪਹਿਲਾਂ ਇਲਾਕੇ ਵਿੱਚ ਰਹਿਣ ਵਾਲੇ ਆਸੇ-ਪਾਸੇ ਦੇ ਲੋਕਾਂ ਨਾਲ ਪੁੱਛਗਿੱਛ ਕਰਦੇ ਹਨ ਤਾਂ ਕਿ ਕੋਈ ਉਸ ਨੂੰ ਪਛਾਣ ਜਾਵੇ ਅਤੇ ਉਸ ਦੀ ਜਾਣਕਾਰੀ ਪੁਲਿਸ ਨੂੰ ਦੇ ਦੇਵੇ, ਪਰ ਉੱਥੇ ਉਸ ਨੂੰ ਕੋਈ ਪਛਾਣਦਾ ਨਹੀਂ ਸੀ, ਜਿਸ ਨਾਲ ਇਹ ਤਾਂ ਸਾਫ਼ ਹੋ ਗਿਆ ਸੀ ਕਿ ਇਹ ਕੁੜੀ ਉਸ ਇਲਾਕੇ ਦੀ ਰਹਿਣ ਵਾਲੀ ਨਹੀਂ ਹੈ। ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਅੰਦਾਜ਼ਾ ਲਗਾਇਆ ਕਿ ਕੁੜੀ ਦੀ ਲਾਸ਼ ਪਾਣੀ ਵਿੱਚ ਤੈਰ ਕੇ ਉੱਥੇ ਤੱਕ ਪਹੁੰਚੀ ਸੀ ਜਾਂ ਫਿਰ ਕਿਸੇ ਨੇ ਉਸ ਨੂੰ ਉੱਥੇ ਲਿਆ ਕੇ ਸੁੱਟਿਆ ਸੀ। ਸ਼ੁਰੂ ਵਿੱਚ ਵੇਖਣ ਤੋਂ ਇਹ ਲੱਗ ਰਿਹਾ ਸੀ ਕਿ ਸ਼ਾਇਦ ਉਸ ਦੀ ਮੌਤ ਪਾਣੀ ਵਿੱਚ ਡੁੱਬਣ ਕਰਕੇ ਹੋਈ ਹੈ। ਪਰ ਜਦੋਂ ਪੁਲਿਸ ਉਸ ਲਾਸ਼ ਦੀ ਜਾਂਚ ਕਰਦੀ ਹੈ ਤਾਂ ਉਸ ਦੀ ਗਰਦਨ ਉੱਪਰ ਕੁਝ ਨਿਸ਼ਾਨ ਮਿਲਦੇ ਹਨ, ਜਿਸ ਤੋਂ ਪਤਾ ਲੱਗ ਰਿਹਾ ਸੀ ਕਿ ਕੁੜੀ ਦੀ ਮੌਤ ਗਲਾ ਘੋਟ ਕੇ ਹੋਈ ਹੈ ਅਤੇ ਉਸ ਦੀ ਕਿਸੇ ਨੇ ਹੱਤਿਆ ਕੀਤੀ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਉਸ ਕੁੜੀ ਦੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੰਦੇ ਹਨ। ਪੁਲਿਸ ਵਾਲਿਆਂ ਨੂੰ ਕੁੜੀ ਦੀ ਲਾਸ਼ ਦੇ ਆਸੇ-ਪਾਸੇ ਕੋਈ ਵੀ ਹੋਰ ਸਮਾਨ ਨਹੀਂ ਸੀ ਮਿਲਿਆ, ਜਿਸ ਨਾਲ ਉਸ ਕੁੜੀ ਦੀ ਪਛਾਣ ਕੀਤੀ ਜਾ ਸਕੇ। ਸਿਰਫ ਉਸਦੇ ਪੈਰਾਂ ਵਿੱਚ ਸੈਂਡਲ ਪਏ ਹੋਏ ਸੀ। ਇਸ ਤੋਂ ਬਾਅਦ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਪਨਵੇਲ ਪੁਲਿਸ ਨੇ ਇਹ ਕੇਸ ਕ੍ਰਾਈਮ ਬ੍ਰਾਂਚ ਨੂੰ ਦੇ ਦਿੱਤਾ। ਇਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਵਾਲੇ ਸਭ ਤੋਂ ਪਹਿਲਾਂ ਆਸੇ-ਪਾਸੇ ਦੇ ਪੁਲਿਸ ਚੌਕੀਆਂ ਨੂੰ ਫੋਨ ਕਰਦੇ ਹਨ ਅਤੇ ਕਹਿੰਦੇ ਹਨ ਕਿ ਪਿਛਲੇ 24 ਘੰਟਿਆਂ ਵਿੱਚ ਜੇਕਰ ਕਿਸੇ ਥਾਣੇ ਵਿੱਚ ਕੋਈ ਮਿਸਿੰਗ ਰਿਪੋਰਟ ਹੋਈ ਹੋਵੇ ਜਾਂ ਫਿਰ ਕੋਈ ਮਿਸਿੰਗ ਰਿਪੋਰਟ ਆਉਂਦੀ ਹੈ ਤਾਂ ਉਸ ਦੀ ਜਾਣਕਾਰੀ ਕ੍ਰਾਈਮ ਬ੍ਰਾਂਚ ਨੂੰ ਦਿੱਤੀ ਜਾਵੇ। ਇੱਧਰ ਪੁਲਿਸ ਵਾਲਿਆਂ ਨੂੰ ਕੁੜੀ ਦੇ ਲਾਗੇ ਸਿਰਫ ਉਸ ਦੇ ਪੈਰਾਂ ਵਿੱਚ ਸੈਂਡਲ ਹੀ ਮਿਲੇ ਸੀ। ਇਸ ਲਈ ਕ੍ਰਾਈਮ ਬ੍ਰਾਂਚ ਵਾਲੇ ਉਸ ਸੈਂਡਲ ਦੇ ਆਧਾਰ ਤੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੇ ਹਨ। ਉਹ ਸੈਂਡਲ ਜ਼ਿਆਦਾ ਪੁਰਾਣੀ ਨਹੀਂ ਸੀ, ਜਿਸ ਤੋਂ ਇਹ ਪਤਾ ਲੱਗ ਰਿਹਾ ਸੀ ਕਿ ਉਹ ਸੈਂਡਲ ਕੁਝ ਦਿਨ ਪਹਿਲਾਂ ਹੀ ਖਰੀਦੀ ਹੋਵੇਗੀ। ਉਸ ਸੈਂਡਲ ਉੱਪਰ ਮੈਨੂਫੈਕਚਰਿੰਗ ਕੰਪਨੀ ਦਾ ਨਾਮ ਲਿਖਿਆ ਹੋਇਆ ਸੀ। ਕ੍ਰਾਈਮ ਬ੍ਰਾਂਚ ਵਾਲਿਆਂ ਨੇ ਜਦੋਂ ਉਸ ਕੰਪਨੀ ਦੇ ਬਾਰੇ ਪਤਾ ਲਗਾਇਆ ਤਾਂ ਪਤਾ ਲੱਗਾ ਕਿ ਉਹ ਸੈਂਡਲ ਇੱਕ ਲੋਕਲ ਫੁੱਟਵੇਅਰ ਕੰਪਨੀ ਵਿੱਚ ਬਣਾਇਆ ਗਿਆ ਸੀ। ਪਰ ਮੁਸ਼ਕਲ ਇਹ ਸੀ ਕਿ ਇਹੋ ਜਿਹੇ ਸੈਂਡਲ ਨੂੰ ਵੇਚਣ ਵਾਲੇ ਸ਼ਹਿਰ ਵਿੱਚ ਹਜ਼ਾਰਾਂ ਦੁਕਾਨਾਂ ਹੋਣਗੀਆਂ ਅਤੇ ਪਤਾ ਨਹੀਂ ਇਹੋ ਜਿਹੇ ਸੈਂਡਲ ਲੋਕੀ ਕਿੰਨੇ ਖਰੀਦਦੇ ਹੋਣਗੇ। ਇਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਵਾਲੇ ਉਸ ਸੈਂਡਲ ਦੀ ਮੈਨੂਫੈਕਚਰਿੰਗ ਕੰਪਨੀ ਨਾਲ ਕੰਟੈਕਟ ਕਰਦੇ ਹਨ ਅਤੇ ਉੱਥੋਂ ਡਿਟੇਲ ਕਢਵਾਉਂਦੇ ਹਨ। 13 ਦਸੰਬਰ ਦੇ ਆਸੇ-ਪਾਸੇ 3 ਦਿਨ ਵਿੱਚ ਉਸ ਵਾਂਗ ਸੈਂਡਲ ਕਿੰਨੀਆਂ ਦੁਕਾਨਾਂ ਤੇ ਆਰਡਰ ਕੀਤੇ ਸੀ। ਕਾਫੀ ਛਾਣਬੀਣ ਤੋਂ ਬਾਅਦ ਇਹ ਪਤਾ ਲੱਗਾ ਕਿ ਉਸ ਤਰ੍ਹਾਂ ਦੇ ਸੈਂਡਲ ਉਹਨਾਂ ਦਿਨਾਂ ਵਿੱਚ ਸਿਰਫ ਤਿੰਨ ਦੁਕਾਨਾਂ ਉੱਪਰ ਹੀ ਡਿਲੀਵਰ ਕੀਤੇ ਗਏ ਸੀ, ਜਿਸ ਵਿੱਚ ਇੱਕ ਦੁਕਾਨ ਮੁੰਬਈ ਵਿੱਚ ਸੀ, ਇੱਕ ਪਨਵੇਲ ਵਿੱਚ ਅਤੇ ਇੱਕ ਵਸਈ ਵਿੱਚ। ਇਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਪੁਲਿਸ ਦੀ ਇੱਕ ਟੀਮ ਉਹਨਾਂ ਤਿੰਨਾਂ ਦੁਕਾਨਾਂ ਉੱਤੇ ਪਹੁੰਚਦੀ ਹੈ ਅਤੇ ਉੱਥੇ ਉਸ ਕੁੜੀ ਦੀ ਫੋਟੋ ਵਿਖਾ ਕੇ ਪੁੱਛਦੀ ਹੈ ਕਿ ਕੀ ਇਹ ਕੁੜੀ ਕੁਝ ਦਿਨ ਪਹਿਲਾਂ ਇਸ ਤਰ੍ਹਾਂ ਦੇ ਸੈਂਡਲ ਖਰੀਦਣ ਆਈ ਸੀ? ਕ੍ਰਾਈਮ ਬ੍ਰਾਂਚ ਵਾਲਿਆਂ ਨੂੰ ਮੁੰਬਈ ਅਤੇ ਵਸਈ ਦੇ ਦੋਨੋਂ ਦੁਕਾਨਾਂ ਤੋਂ ਕੁਝ ਖਾਸ ਜਾਣਕਾਰੀ ਨਹੀਂ ਮਿਲਦੀ, ਪਰ ਪਨਵੇਲ ਵਿੱਚ ਜਿਹੜੀ ਦੁਕਾਨ ਸੀ, ਉਸ ਦੁਕਾਨ ਉੱਤੇ ਕੰਮ ਕਰਨ ਵਾਲਾ ਇੱਕ ਮੁੰਡਾ ਉਸ ਕੁੜੀ ਦੀ ਫੋਟੋ ਅਤੇ ਉਸ ਸੈਂਡਲ ਨੂੰ ਪਛਾਣ ਲੈਂਦਾ ਹੈ। ਉਹ ਮੁੰਡਾ ਪੁਲਿਸ ਨੂੰ ਦੱਸਦਾ ਹੈ ਕਿ ਕੁਝ ਦਿਨ ਪਹਿਲਾਂ ਉਸ ਨੇ ਇਹੋ ਜਿਹੇ ਸੈਂਡਲ ਕਈ ਵੇਚੇ ਹਨ। ਇਸ ਗੱਲ ਦਾ ਪਤਾ ਲੱਗਦੇ ਹੀ ਪੁਲਿਸ ਵਾਲਿਆਂ ਨੇ ਉਸ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਰਿਕਾਰਡਿੰਗ ਚੈੱਕ ਕਰਨ ਦਾ ਫੈਸਲਾ ਕੀਤਾ। ਅਖੀਰ ਵਿੱਚ ਕਈ ਘੰਟਿਆਂ ਦੀ ਮਿਹਨਤ ਤੋਂ ਬਾਅਦ ਸੀਸੀਟੀਵੀ ਫੁਟੇਜ ਵਿੱਚ ਪੁਲਿਸ ਨੂੰ ਉਹ ਕੁੜੀ ਸੈਂਡਲ ਖਰੀਦਦੇ ਹੋਏ ਦਿਖਾਈ ਦਿੰਦੀ ਹੈ। ਉਹ ਸੀਸੀਟੀਵੀ ਫੁਟੇਜ 6 ਦਸੰਬਰ 2022 ਦੀ ਸੀ, ਜਿਸ ਵਿੱਚ ਉਹ ਕੁੜੀ ਇੱਕ ਮੁੰਡੇ ਦੇ ਨਾਲ ਇਹ ਸੈਂਡਲ ਖਰੀਦਣ ਲਈ ਦੁਕਾਨ ਵਿੱਚ ਆਈ ਸੀ। ਇਸ ਤੋਂ ਬਾਅਦ ਪੁਲਿਸ ਵਾਲੇ 6 ਦਸੰਬਰ ਦੀ ਬਿੱਲ ਬੁੱਕ ਚੈੱਕ ਕਰਦੇ ਹਨ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸ ਕੁੜੀ ਦਾ ਨਾਮ ਉਰਵਸ਼ੀ ਵੈਸ਼ਨਵ ਸੀ, ਜਿਹੜੀ ਕਿ ਨਵੀਂ ਮੁੰਬਈ ਵਿੱਚ ਰਹਿੰਦੀ ਸੀ। ਕ੍ਰਾਈਮ ਬ੍ਰਾਂਚ ਪੁਲਿਸ ਨੂੰ ਹੁਣ ਕੁੜੀ ਦਾ ਨਾਮ ਪਤਾ ਲੱਗ ਗਿਆ ਸੀ, ਪਰ ਫਿਰ ਵੀ ਸਵਾਲ ਇਹ ਸੀ ਕਿ ਉਰਵਸ਼ੀ ਨਾਲ 14 ਦਸੰਬਰ ਨੂੰ ਕੀ ਹੋਇਆ ਅਤੇ ਸੀਸੀਟੀਵੀ ਫੁਟੇਜ ਵਿੱਚ ਵੇਖਣ ਵਾਲਾ ਉਹ ਮੁੰਡਾ ਕੌਣ ਸੀ। ਉਹ ਸੀਸੀਟੀਵੀ ਵਿੱਚ ਉਰਵਸ਼ੀ ਦੇ ਨਾਲ ਜਿਹੜਾ ਮੁੰਡਾ ਦੁਕਾਨ ਵਿੱਚ ਆਇਆ ਸੀ, ਉਹ ਵੇਖਣ ਵਿੱਚ ਬਾਡੀ ਬਿਲਡਰ ਲੱਗ ਰਿਹਾ ਸੀ। ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਉਸ ਇਲਾਕੇ ਦੇ ਸਾਰੇ ਜਿਮ ਦੀ ਲਿਸਟ ਤਿਆਰ ਕੀਤੀ ਅਤੇ ਸੀਸੀਟੀਵੀ ਫੁਟੇਜ ਤੋਂ ਉਸ ਮੁੰਡੇ ਦੀ ਫੋਟੋ ਵੀ ਨਿਕਲਵਾ ਲਈ। ਫਿਰ ਪੁਲਿਸ ਵਾਲੇ ਸਾਰੇ ਜਿਮ ਵਿੱਚ ਪੁੱਛਗਿੱਛ ਕਰਨ ਲਈ ਜਾਂਦੇ ਹਨ, ਉਹਨਾਂ ਦੀ ਸੀਸੀਟੀਵੀ ਫੁਟੇਜ ਵੀ ਚੈੱਕ ਕਰਦੇ ਹਨ, ਪਰ ਫਿਰ ਵੀ ਪੁਲਿਸ ਵਾਲਿਆਂ ਨੂੰ ਉਸ ਮੁੰਡੇ ਬਾਰੇ ਕੁਝ ਪਤਾ ਨਹੀਂ ਸੀ ਲੱਗ ਰਿਹਾ। ਪਰ ਫਿਰ 3 ਦਿਨ ਬਾਅਦ 17 ਦਸੰਬਰ 2022 ਦੀ ਰਾਤ ਨੂੰ ਨਰੂਲ ਥਾਣੇ ਵਿੱਚ ਇੱਕ ਮਿਸਿੰਗ ਰਿਪੋਰਟ ਦਰਜ ਕਰਵਾਈ ਜਾਂਦੀ ਹੈ। ਇਹ ਰਿਪੋਰਟ ਪਾਰਸ ਵੈਸ਼ਨਵ ਨਾਂ ਦੇ ਮੁੰਡੇ ਨੇ ਦਰਜ ਕਰਵਾਈ ਸੀ ਅਤੇ ਇਹ ਮਿਸਿੰਗ ਰਿਪੋਰਟ ਕਿਸੇ ਹੋਰ ਦੀ ਨਹੀਂ ਬਲਕਿ ਉਰਵਸ਼ੀ ਵੈਸ਼ਨਵ ਦੀ ਸੀ। ਇਸ ਤੋਂ ਬਾਅਦ ਪੁਲਿਸ ਵਾਲੇ ਬਿਨਾਂ ਸਮੇਂ ਨੂੰ ਗਵਾਏ ਪਾਰਸ ਵੈਸ਼ਨਵ ਨਾਲ ਕੰਟੈਕਟ ਕਰਦੇ ਹਨ ਅਤੇ ਉਸ ਨੂੰ ਪੁਲਿਸ ਸਟੇਸ਼ਨ ਬੁਲਾਇਆ ਜਾਂਦਾ ਹੈ। ਜਿਵੇਂ ਹੀ ਪਾਰਸ ਪੁਲਿਸ ਸਟੇਸ਼ਨ ਪਹੁੰਚਦਾ ਹੈ ਤਾਂ ਉਸ ਨੂੰ ਉਸ ਕੁੜੀ ਦੀ ਲਾਸ਼ ਵਿਖਾਈ ਜਾਂਦੀ ਹੈ। ਪਾਰਸ ਵੈਸ਼ਨਵ ਉਸ ਲਾਸ਼ ਨੂੰ ਵੇਖ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗਦਾ ਹੈ। ਉਹ ਦੀਦੀ ਦੀਦੀ ਚਿੱਲਾ ਰਿਹਾ ਸੀ ਅਤੇ ਇਸ ਨਾਲ ਸਾਫ਼ ਹੋ ਗਿਆ ਸੀ ਕਿ ਇਹ ਲਾਸ਼ ਉਰਵਸ਼ੀ ਦੀ ਹੀ ਹੈ। ਖਬਰ ਮਿਲਦੇ ਹੀ ਉਰਵਸ਼ੀ ਦੇ ਚਚੇਰੇ ਭਰਾ ਜਤਿੰਦਰ ਅਤੇ ਜੀਜਾ ਵੀ ਪੁਲਿਸ ਸਟੇਸ਼ਨ ਪਹੁੰਚ ਜਾਂਦੇ ਹਨ। ਪਰ ਸਵਾਲ ਇਹ ਸੀ ਕਿ ਸੀਸੀਟੀਵੀ ਫੁਟੇਜ ਵਿੱਚ ਉਰਵਸ਼ੀ ਦੇ ਨਾਲ ਦਿਖਾਈ ਦੇ ਰਿਹਾ ਮੁੰਡਾ ਕੌਣ ਸੀ? ਜਦੋਂ ਪੁਲਿਸ ਵਾਲਿਆਂ ਨੇ ਉਸ ਮੁੰਡੇ ਦੀ ਸੀਸੀਟੀਵੀ ਫੁਟੇਜ ਨੂੰ ਉਰਵਸ਼ੀ ਦੇ ਭਰਾ ਅਤੇ ਜੀਜਾ ਨੂੰ ਵਿਖਾਈ ਤਾਂ ਉਹ ਉਸ ਮੁੰਡੇ ਨੂੰ ਉਸੇ ਵੇਲੇ ਪਛਾਣ ਗਏ। ਉਹ ਕੋਈ ਹੋਰ ਨਹੀਂ ਸਗੋਂ ਉਰਵਸ਼ੀ ਦਾ ਦੋਸਤ ਰਿਆਜ਼ ਖਾਨ ਸੀ। ਪਾਰਸ ਨੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ 13 ਦਸੰਬਰ ਨੂੰ ਜਦੋਂ ਉਰਵਸ਼ੀ ਘਰ ਨਹੀਂ ਪਹੁੰਚੀ ਸੀ ਤਾਂ ਪਾਰਸ ਨੇ ਉਸ ਦੇ ਦੋਸਤ ਰਿਆਜ਼ ਨੂੰ ਫੋਨ ਕਰਕੇ ਪੁੱਛਿਆ ਸੀ ਅਤੇ ਰਿਆਜ਼ ਨੇ ਉਸ ਨੂੰ ਕਿਹਾ ਸੀ ਕਿ ਉਸ ਨੂੰ ਉਰਵਸ਼ੀ ਬਾਰੇ ਨਹੀਂ ਪਤਾ। ਇਸ ਤੋਂ ਬਾਅਦ ਪਾਰਸ ਨੇ 14 ਦਸੰਬਰ ਦੀ ਰਾਤ ਨੂੰ ਆਪਣੀ ਭੈਣ ਦੀ ਮਿਸਿੰਗ ਰਿਪੋਰਟ ਥਾਣੇ ਵਿੱਚ ਦਰਜ ਕਰਵਾਈ ਸੀ। ਪਰ ਜਦੋਂ ਪੁਲਿਸ ਵਾਲੇ ਉਹਨਾਂ ਤਿੰਨਾਂ ਤੋਂ ਪੁੱਛਦੀ ਹੈ ਕਿ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਸੀ ਜਾਂ ਫਿਰ ਉਹਨਾਂ ਨੂੰ ਕਿਸੇ ਉੱਪਰ ਸ਼ੱਕ ਹੈ, ਤਾਂ ਪਾਰਸ ਕਹਿੰਦਾ ਹੈ ਕਿ ਉਸ ਨੂੰ ਰਿਆਜ਼ ਖਾਨ ਉੱਤੇ ਹੀ ਸ਼ੱਕ ਹੈ, ਕਿਉਂਕਿ ਜਿਸ ਦਿਨ ਉਰਵਸ਼ੀ ਵੈਸ਼ਨਵ ਗਾਇਬ ਹੋਈ ਸੀ ਉਸ ਦਿਨ ਉਹ ਰਿਆਜ਼ ਖਾਨ ਦੇ ਨਾਲ ਹੀ ਗਈ ਸੀ। ਇਸ ਤੋਂ ਬਾਅਦ ਪੁਲਿਸ ਰਿਆਜ਼ ਖਾਨ ਨੂੰ ਲੱਭਣਾ ਸ਼ੁਰੂ ਕਰ ਦਿੰਦੀ ਹੈ। ਛਾਣਬੀਣ ਵਿੱਚ ਪਤਾ ਲੱਗਦਾ ਹੈ ਕਿ ਰਿਆਜ਼ ਲਾਗੇ ਦੇ ਹੀ ਇੱਕ ਜਿਮ ਵਿੱਚ ਟ੍ਰੇਨਰ ਹੈ। ਪੁਲਿਸ ਵਾਲੇ ਉਸ ਜਿਮ ਵਿੱਚ ਜਾਂਦੇ ਹਨ, ਪਰ ਉਸ ਵੇਲੇ ਰਿਆਜ਼ ਉੱਥੇ ਮੌਜੂਦ ਨਹੀਂ ਸੀ। ਇਸ ਤੋਂ ਬਾਅਦ ਪੁਲਿਸ ਵਾਲੇ ਜਿਮ ਦੇ ਮਾਲਕ ਤੋਂ ਰਿਆਜ਼ ਖਾਨ ਦੇ ਘਰ ਦਾ ਐਡਰੈਸ ਲੈਂਦੀ ਹੈ ਅਤੇ ਪੁਲਿਸ ਰਿਆਜ਼ ਖਾਨ ਦੇ ਘਰ ਪਹੁੰਚ ਜਾਂਦੀ ਹੈ। ਤਾਂ ਰਿਆਜ਼ ਖਾਨ ਆਪਣੇ ਘਰ ਵੀ ਨਹੀਂ ਸੀ, ਪਰ ਪੁਲਿਸ ਵਾਲਿਆਂ ਨੂੰ ਉੱਥੇ ਉਸ ਦੀ ਘਰਵਾਲੀ ਅਤੇ ਉਸ ਦੀ ਬੇਟੀ ਮਿਲ ਜਾਂਦੀ ਹੈ। ਰਿਆਜ਼ ਦੀ ਘਰਵਾਲੀ ਨੇ ਦੱਸਿਆ ਕਿ ਰਿਆਜ਼ ਤਾਂ ਕਈ ਦਿਨਾਂ ਤੋਂ ਗਾਇਬ ਹੈ ਅਤੇ ਰਿਆਜ਼ ਦੀ ਘਰਵਾਲੀ ਨੇ ਉਸ ਨੂੰ ਫੋਨ ਕੀਤਾ ਤਾਂ ਉਸ ਦਾ ਫੋਨ ਵੀ ਸਵਿਚ ਆਫ ਆ ਰਿਹਾ ਸੀ। ਇਸ ਤੋਂ ਬਾਅਦ ਪੁਲਿਸ ਵਾਲਿਆਂ ਦਾ ਸ਼ੱਕ ਰਿਆਜ਼ ਖਾਨ ਉੱਤੇ ਹੋਰ ਡੂੰਘਾ ਹੋ ਗਿਆ, ਕਿਉਂਕਿ ਜੇਕਰ ਰਿਆਜ਼ ਨੇ ਕੁਝ ਨਹੀਂ ਕੀਤਾ ਹੁੰਦਾ ਤਾਂ ਉਹ ਗਾਇਬ ਨਹੀਂ ਸੀ ਹੋਣਾ। ਰਿਆਜ਼ ਨੂੰ ਫੜਨ ਲਈ ਪੁਲਿਸ ਵਾਲਿਆਂ ਨੇ ਉਸ ਦੇ ਜਿਮ ਦੇ ਆਸੇ-ਪਾਸੇ ਜਾਲ ਵਿਛਾਇਆ ਅਤੇ ਜਿਵੇਂ ਹੀ ਰਿਆਜ਼ ਖਾਨ ਵਰਕਆਊਟ ਕਰਕੇ ਚੁੱਪਚਾਪ ਜਿਮ ਤੋਂ ਬਾਹਰ ਨਿਕਲਿਆ ਤਾਂ ਪੁਲਿਸ ਨੇ ਉਸ ਨੂੰ ਅਰੈਸਟ ਕਰ ਲਿਆ। ਇਸ ਤੋਂ ਬਾਅਦ ਪੁਲਿਸ ਰਿਆਜ਼ ਖਾਨ ਦੇ ਮੋਬਾਈਲ ਦੀ ਕਾਲ ਡਿਟੇਲ ਨਿਕਲਵਾਉਂਦੀ ਹੈ ਅਤੇ ਉਸ ਦੀ ਲੋਕੇਸ਼ਨ ਨੂੰ ਚੈੱਕ ਕਰਦੀ ਹੈ। ਉਸ ਦੀ ਕਾਲ ਡਿਟੇਲ ਤੋਂ ਪਤਾ ਲੱਗ ਰਿਹਾ ਸੀ ਕਿ 13 ਦਸੰਬਰ ਤੋਂ 15 ਦਸੰਬਰ ਤੱਕ ਰਿਆਜ਼ ਨੇ ਇੱਕ ਨੰਬਰ ਉੱਪਰ ਸਭ ਤੋਂ ਜ਼ਿਆਦਾ ਵਾਰੀ ਗੱਲ ਕੀਤੀ ਸੀ ਅਤੇ ਜਦੋਂ ਉਸ ਨੰਬਰ ਨੂੰ ਚੈੱਕ ਕੀਤਾ ਗਿਆ ਤਾਂ ਉਹ ਨੰਬਰ ਉਸ ਦੇ ਦੋਸਤ ਇਮਰਾਨ ਸ਼ੇਖ ਦਾ ਸੀ। ਕ੍ਰਾਈਮ ਬ੍ਰਾਂਚ ਪੁਲਿਸ ਇਮਰਾਨ ਦੇ ਘਰ ਉੱਤੇ ਛਾਪਾ ਮਾਰਦੀ ਹੈ। ਉਸ ਵੇਲੇ ਇਮਰਾਨ ਆਪਣੇ ਘਰੇ ਹੀ ਮੌਜੂਦ ਸੀ। ਇਸ ਤੋਂ ਬਾਅਦ ਪੁਲਿਸ ਇਮਰਾਨ ਨੂੰ ਅਰੈਸਟ ਕਰਕੇ ਥਾਣੇ ਲੈ ਕੇ ਆਉਂਦੀ ਹੈ ਅਤੇ ਜਦੋਂ ਉਸ ਦੀ ਲੋਕੇਸ਼ਨ ਨੂੰ ਚੈੱਕ ਕੀਤਾ ਗਿਆ ਤਾਂ ਪਤਾ ਲੱਗਿਆ ਕਿ 13 ਦਸੰਬਰ ਤੋਂ ਲੈ ਕੇ 14 ਦਸੰਬਰ ਤੱਕ ਰਿਆਜ਼ ਅਤੇ ਇਮਰਾਨ ਦੀ ਲੋਕੇਸ਼ਨ ਇੱਕੋ ਥਾਂ ਤੇ ਸੀ ਅਤੇ ਉਸ ਵੇਲੇ ਉਰਵਸ਼ੀ ਦੀ ਲੋਕੇਸ਼ਨ ਵੀ ਉਹਨਾਂ ਦੇ ਨਾਲ ਹੀ ਸੀ, ਜਿਸ ਨਾਲ ਇਹ ਸਾਫ਼ ਹੋ ਗਿਆ ਸੀ ਕਿ 13 ਅਤੇ 14 ਦਸੰਬਰ ਦੇ ਆਸੇ-ਪਾਸੇ ਇਮਰਾਨ ਸ਼ੇਖ, ਰਿਆਜ਼ ਖਾਨ ਅਤੇ ਉਰਵਸ਼ੀ ਵੈਸ਼ਨਵ ਤਿੰਨੋਂ ਇਕੱਠੇ ਸੀ। ਇਸ ਦਰਮਿਆਨ ਉਰਵਸ਼ੀ ਦੀ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਉਰਵਸ਼ੀ ਦੀ ਮੌਤ ਪਾਣੀ ਵਿੱਚ ਡੁੱਬਣ ਕਰਕੇ ਨਹੀਂ, ਸਗੋਂ ਗਲਾ ਦਬਾਉਣ ਕਰਕੇ ਹੋਈ ਸੀ। ਉਸ ਦੇ ਗਰਦਨ ਉੱਪਰ ਕਿਸੇ ਰੱਸੀ ਜਾਂ ਦੁਪੱਟੇ ਦਾ ਨਿਸ਼ਾਨ ਵੀ ਸੀ। ਮਤਲਬ ਕਿ ਉਰਵਸ਼ੀ ਦਾ ਪਹਿਲਾਂ ਗਲਾ ਘੋਟ ਕੇ ਮਾਰ ਦਿੱਤਾ ਗਿਆ ਸੀ, ਜਦਕਿ ਉਰਵਸ਼ੀ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਸੀ, ਜਿਸ ਕਰਕੇ ਉਸ ਦੇ ਸਰੀਰ ਉੱਪਰ ਕਈ ਸੱਟਾਂ ਲੱਗੀਆਂ ਸਨ, ਪਰ ਉਸ ਦੀ ਮੌਤ ਦਮ ਘੁੱਟਣ ਕਰਕੇ ਹੋਈ ਸੀ, ਜਿਸ ਤੋਂ ਬਾਅਦ ਉਰਵਸ਼ੀ ਨੂੰ ਪਾਣੀ ਵਿੱਚ ਸੁੱਟ ਦਿੱਤਾ ਗਿਆ ਸੀ। ਹੁਣ ਪੁਲਿਸ ਇਮਰਾਨ ਅਤੇ ਰਿਆਜ਼ ਤੋਂ ਪੁੱਛਗਿੱਛ ਕਰਦੀ ਹੈ, ਪਰ ਉਹ ਦੋਨੇ ਕੁਝ ਵੀ ਦੱਸਣ ਲਈ ਤਿਆਰ ਨਹੀਂ ਸੀ। ਪਰ ਜਦੋਂ ਪੁਲਿਸ ਵਾਲਿਆਂ ਨੇ ਆਪਣੀ ਸਖਤੀ ਸ਼ੁਰੂ ਕੀਤੀ ਤਾਂ ਉਹ ਦੋਨੇ ਜਲਦੀ ਹੀ ਟੁੱਟ ਗਏ ਅਤੇ ਉਹਨਾਂ ਨੇ ਆਪਣਾ ਜੁਰਮ ਕਬੂਲ ਕਰ ਲਿਆ। ਉਹਨਾਂ ਨੇ ਦੱਸਿਆ ਕਿ 13 ਦਸੰਬਰ 2022 ਨੂੰ ਰਿਆਜ਼ ਉਰਵਸ਼ੀ ਨੂੰ ਉਸ ਦੀ ਹੀ ਬਲੈਨੋ ਕਾਰ ਵਿੱਚ ਉਸ ਨੂੰ ਰੈਸਟੋਰਾਂ ਛੱਡਣ ਗਿਆ ਸੀ। ਇਸ ਤੋਂ ਬਾਅਦ ਉਹ ਸਾਰਾ ਦਿਨ ਆਪਣੇ ਦੋਸਤ ਇਮਰਾਨ ਦੇ ਨਾਲ ਘੁੰਮਦਾ ਰਿਹਾ। ਇਸੇ ਦਰਮਿਆਨ ਉਹਨਾਂ ਦੋਨਾਂ ਨੇ ਉਰਵਸ਼ੀ ਵੈਸ਼ਨਵ ਦੇ ਕਤਲ ਦਾ ਪਲਾਨ ਬਣਾਇਆ ਅਤੇ ਫਿਰ ਸ਼ਾਮ ਦੇ ਸਮੇਂ ਰਿਆਜ਼ ਉਰਵਸ਼ੀ ਨੂੰ ਪਿਕ ਕਰਨ ਦੇ ਲਈ ਰੈਸਟੋਰੈਂਟ ਪਹੁੰਚ ਗਿਆ, ਜਿੱਥੇ ਉਰਵਸ਼ੀ ਕੰਮ ਕਰਦੀ ਸੀ। ਉਸ ਵੇਲੇ ਵੀ ਗੱਡੀ ਰਿਆਜ਼ ਚਲਾ ਰਿਹਾ ਸੀ। ਉੱਥੋਂ ਉਹ ਉਰਵਸ਼ੀ ਨੂੰ ਲੈਂਦੇ ਹਨ ਅਤੇ ਰਿਆਜ਼ ਉਰਵਸ਼ੀ ਨੂੰ ਕਹਿੰਦਾ ਹੈ ਕਿ ਚਲੋ ਕਿਤੇ ਘੁੰਮਣ ਚੱਲਦੇ ਹਨ। ਉਰਵਸ਼ੀ ਉਹਨਾਂ ਦੇ ਨਾਲ ਜਾਣ ਲਈ ਤਿਆਰ ਹੋ ਗਈ, ਪਰ ਰਸਤੇ ਵਿੱਚ ਹੀ ਪਿੱਛੇ ਬੈਠੇ ਇਮਰਾਨ ਨੇ ਇੱਕ ਰੱਸੀ ਦੀ ਮਦਦ ਨਾਲ ਉਰਵਸ਼ੀ ਦਾ ਗਲਾ ਘੋਟ ਦਿੱਤਾ, ਜਿਸ ਕਰਕੇ ਉਸ ਦੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਇਮਰਾਨ ਅਤੇ ਰਿਆਜ਼ ਪਨਵੇਲ ਤਾਲੁਕਾ ਨਦੀ ਦੇ ਲਾਗੇ ਗੱਡੀ ਨੂੰ ਲੈ ਕੇ ਪਹੁੰਚਦੇ ਹਨ। ਉੱਥੇ ਉਹ ਪੁਲ ਉੱਤੇ ਖੜ੍ਹੇ ਹੋ ਕੇ ਉਰਵਸ਼ੀ ਦੇ ਲਾਸ਼ ਨੂੰ ਪਾਣੀ ਵਿੱਚ ਸੁੱਟ ਦਿੰਦੇ ਹਨ। ਫਿਰ ਉਹ ਦੋਨੇ ਉੱਥੇ ਗੱਡੀ ਲੈ ਕੇ ਚਲੇ ਜਾਂਦੇ ਹਨ। ਇਸ ਤੋਂ ਬਾਅਦ ਇਮਰਾਨ ਰਸਤੇ ਵਿੱਚ ਹੀ ਉਤਰ ਜਾਂਦਾ ਹੈ ਅਤੇ ਆਪਣੇ ਘਰ ਵੱਲ ਚਲੇ ਜਾਂਦਾ ਹੈ ਅਤੇ ਰਿਆਜ਼ ਉਰਵਸ਼ੀ ਦੀ ਗੱਡੀ ਨੂੰ ਲੈ ਕੇ ਉਸ ਦੇ ਘਰ ਜਾਂਦਾ ਹੈ ਅਤੇ ਉੱਥੋਂ ਉਸ ਦੀ ਗੱਡੀ ਨੂੰ ਪਾਰਕ ਕਰਕੇ ਆਪਣੀ ਬੁਲੇਟ ਲੈ ਕੇ ਚਲਾ ਜਾਂਦਾ ਹੈ। ਜਦੋਂ ਪੁਲਿਸ ਵਾਲਿਆਂ ਨੇ ਉਰਵਸ਼ੀ ਨੂੰ ਮਾਰਨ ਦਾ ਕਾਰਨ ਪੁੱਛਿਆ ਤਾਂ ਰਿਆਜ਼ ਨੇ ਦੱਸਿਆ ਕਿ ਲਗਭਗ 7 ਮਹੀਨੇ ਪਹਿਲਾਂ ਉਸ ਦੀ ਮੁਲਾਕਾਤ ਉਰਵਸ਼ੀ ਨਾਲ ਰੈਸਟੋਰੈਂਟ ਵਿੱਚ ਹੋਈ ਸੀ। ਸਾਡੇ ਦੋਨਾਂ ਵਿੱਚ ਦੋਸਤੀ ਹੋਈ ਅਤੇ ਇਹ ਦੋਸਤੀ ਪਿਆਰ ਵਿੱਚ ਬਦਲ ਗਿਆ। ਸਾਡੇ ਦੋਨਾਂ ਵਿਚਕਾਰ ਸਰੀਰਕ ਸੰਬੰਧ ਵੀ ਬਣਨ ਲੱਗ ਪਏ। ਅਸਲ ਵਿੱਚ ਰਿਆਜ਼ ਨੇ ਉਰਵਸ਼ੀ ਨਾਲ ਵਿਆਹ ਕਰਨ ਦਾ ਵਾਅਦਾ ਕੀਤਾ ਸੀ, ਪਰ ਉਸਨੇ ਉਰਵਸ਼ੀ ਨੂੰ ਆਪਣੇ ਪਹਿਲੇ ਵਿਆਹ ਬਾਰੇ ਨਹੀਂ ਦੱਸਿਆ ਸੀ। ਜਦੋਂ ਉਰਵਸ਼ੀ ਨੂੰ ਇਸ ਗੱਲ ਬਾਰੇ ਪਤਾ ਲੱਗਿਆ ਤਾਂ ਉਹ ਰਿਆਜ਼ ਉੱਤੇ ਦਬਾਅ ਬਣਾਉਣ ਲੱਗ ਪਏ ਅਤੇ ਬਲੈਕਮੇਲ ਕਰਨ ਲੱਗ ਪਈ।
ਕਿ ਤੂੰ ਮੇਰੇ ਨਾਲ ਵਿਆਹ ਕਰ, ਨਹੀਂ ਤਾਂ ਮੈਂ ਤੇਰੇ ਖਿਲਾਫ ਪੁਲਿਸ ਕੰਪਲੇਂਟ ਕਰ ਦੇਵਾਂਗੀ। ਇਸ ਗੱਲ ਨੂੰ ਲੈ ਕੇ ਰਿਆਜ਼ ਬਹੁਤ ਪਰੇਸ਼ਾਨ ਹੋਣ ਲੱਗ ਪਿਆ। ਇਸ ਦਰਮਿਆਨ ਉਰਵਸ਼ੀ ਨੇ ਰਿਆਜ਼ ਦੀ ਮੁਲਾਕਾਤ ਆਪਣੇ ਭਰਾ ਪਾਰਸ ਅਤੇ ਚਚੇਰੇ ਭਰਾ ਜਤਿੰਦਰ ਨਾਲ ਵੀ ਕਰਵਾਈ ਸੀ, ਪਰ ਉਹਨਾਂ ਨੂੰ ਦੱਸਿਆ ਸੀ ਕਿ ਇਹ ਸਿਰਫ ਮੇਰਾ ਦੋਸਤ ਹੈ। ਪਰ ਉਸ ਦੇ ਭਰਾ ਪਾਰਸ ਨੂੰ ਕਿਤੇ ਨਾ ਕਿਤੇ ਸ਼ੱਕ ਹੋ ਗਿਆ ਸੀ ਕਿ ਉਰਵਸ਼ੀ ਅਤੇ ਰਿਆਜ਼ ਦੇ ਵਿਚਕਾਰ ਪਿਆਰ ਸੰਬੰਧ ਵੀ ਹੈ। ਉਰਵਸ਼ੀ ਦਾ ਰਿਆਜ਼ ਉੱਤੇ ਦਬਾਅ ਦਿਨੋਂ-ਦਿਨ ਵੱਧਦਾ ਜਾ ਰਿਹਾ ਸੀ ਅਤੇ ਰਿਆਜ਼ ਇਸ ਪਰੇਸ਼ਾਨੀ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ, ਪਰ ਉਹ ਆਪਣੇ ਪਹਿਲੇ ਘਰਵਾਲੀ ਨੂੰ ਛੱਡਣਾ ਨਹੀਂ ਚਾਹੁੰਦਾ ਸੀ। ਇਸ ਲਈ ਰਿਆਜ਼ ਨੇ ਉਰਵਸ਼ੀ ਦੇ ਕਤਲ ਕਰਨ ਦਾ ਪਲਾਨ ਬਣਾਇਆ। ਇਸ ਪਲਾਨ ਵਿੱਚ ਉਹ ਆਪਣੇ ਦੋਸਤ ਇਮਰਾਨ ਨੂੰ ਵੀ ਸ਼ਾਮਲ ਕਰ ਲੈਂਦਾ ਹੈ। ਇਸ ਕੰਮ ਲਈ ਰਿਆਜ਼ ਨੇ ਇਮਰਾਨ ਨੂੰ 10,000 ਰੁਪਏ ਐਡਵਾਂਸ ਵੀ ਦੇ ਦਿੱਤੇ ਸੀ। ਇਸ ਤੋਂ ਬਾਅਦ ਉਹਨਾਂ ਨੇ ਆਪਣੇ ਪਲਾਨ ਮੁਤਾਬਿਕ ਉਰਵਸ਼ੀ ਦਾ ਕਤਲ ਕਰ ਦਿੱਤਾ ਅਤੇ ਲਾਸ਼ ਨੂੰ ਲੈ ਜਾ ਕੇ ਨਹਿਰ ਵਿੱਚ ਸੁੱਟ ਦਿੱਤਾ, ਇਹ ਸੋਚ ਕੇ ਕਿ ਉਸ ਦੀ ਲਾਸ਼ ਪਾਣੀ ਨਾਲ ਵਗ ਕੇ ਦੂਰ ਚਲੀ ਜਾਵੇਗੀ ਅਤੇ ਕਿਸੇ ਨੂੰ ਕੁਝ ਪਤਾ ਨਹੀਂ ਲੱਗੇਗਾ। ਪਰ ਉਸ ਦੀ ਲਾਸ਼ ਪੁਲ ਦੇ ਇੱਕ ਪਿੱਲਰ ਨਾਲ ਅੜ ਗਈ ਅਤੇ ਉਸ ਦੀ ਲਾਸ਼ ਨੂੰ ਆਉਣ ਜਾਣ ਵਾਲੇ ਲੋਕਾਂ ਨੇ ਵੇਖ ਕੇ ਪੁਲਿਸ ਵਾਲਿਆਂ ਨੂੰ ਖਬਰ ਕਰ ਦਿੱਤੀ ਅਤੇ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਇਸ ਪੂਰੇ ਮਾਮਲੇ ਨੂੰ ਸੁਲਝਾ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਇੱਕ ਚਾਰਜ ਸ਼ੀਟ ਅਤੇ ਸਬੂਤਾਂ ਨੂੰ ਇਕੱਠਾ ਕਰਕੇ ਅਦਾਲਤ ਵਿੱਚ ਪੇਸ਼ ਕੀਤਾ। ਫਿਲਹਾਲ ਹਜੇ ਇਹ ਦੋਨੇ ਬੇਲ ਲੈ ਕੇ ਬਾਹਰ ਹਨ, ਪਰ ਇਹਨਾਂ ਉੱਪਰ ਕੇਸ ਹਜੇ ਵੀ ਚੱਲ ਰਿਹਾ ਹੈ। ਹੁਣ ਦੋਸਤੋ, ਮੇਰੀ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।